ਹਾਂਜੀ
ਇਸ ਕਰਕੇ ਪਾਕਿਸਤਾਨ ਨੂੰ ਜਦੋਂ ਵੀ ਕੋਈ ਇਹ ਪ੍ਰੋਬਲਮ ਆਈ ਸੀ ਥੋੜੀ ਜਿਹੀ ਇਹਨਾਂ ਦੀ, ਤਾਂ ਪਾਕਿਸਤਾਨ ਉਦੋਂ ਵਗ ਗਿਆ ਸੀ ਉੱਥੇ।
ਜੀ,
ਗੱਲ ਕਰ ਪਾਕਿਸਤਾਨ ਦੀਆਂ ਕਰਤੂਤਾਂ ਦੇਖ ਕੇ ਨਾ ਤਾਂ ਪਾਕਿਸਤਾਨ ਦੀ ਕੋਈ ਬਾਂਹ ਫੜਦਾ ਸੀ, ਨਾ ਪਾਕਿਸਤਾਨ ਦੀ ਕੋਈ ਗੱਲ ਸੁਣਨ ਨੂੰ ਤਿਆਰ ਸੀਗਾ।
ਸਹੀ ਗੱਲ।
ਇਸ ਕਰਕੇ ਜਦੋਂ ਫਿਰ ਇਹਨਾਂ ਨੇ ਪਾਕਿਸਤਾਨ ਵਾਲਿਆਂ ਨੇ DGM ਪੱਧਰ ਦੀਆਂ ਜਿਹੜੀਆਂ ਵੱਡੀਆਂ ਮੀਟਿੰਗਾਂ ਅਫਸਰਾਂ ਦੀਆਂ ਕੀਤੀਆਂ, ਉਧਰ ਹੀ ਉਹਨਾਂ ਨੇ ਇੱਕ ਦੂਜੇ ਨਾਲ ਕੰਟੈਕਟ ਕੀਤੇ, ਤਾਂ ਫਿਰ ਮਤਲਬ ਇਹਨਾਂ ਰਸਤਾ ਲੱਭਿਆ ਵੀ ਉਹਨਾਂ ਨੂੰ ਦੁਬਾਰੇ ਕਹੀਏ ਆਪਾਂ ਦੋਨੇ ਰਲ ਕੇ।
ਜੀ।
ਜਦੋਂ ਦੋਨੇ ਰਲ ਕੇ ਕਿਹਾ ਤਾਂ ਹਿੰਦੁਸਤਾਨ ਨੇ ਆਪਦੀਆਂ ਜਿਹੜੀਆਂ ਸ਼ਰਤਾਂ ਸੀਗੀਆਂ ਉਹ ਉਹਦੇ ਮੂਹਰੇ ਕਲੀਅਰ ਕਰਤੀਆਂ।
ਜੀ।
ਸ਼ਰਤਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਇਹ ਸੀ ਵੀ ਅੱਤਵਾਦ।
ਜੀ ਜੀ।
ਜੇ ਅੱਤਵਾਦ ਵਾਲਾ ਬੰਦਾ ਕੋਈ ਮਤਲਬ ਛੋਟੀ ਮੋਟੀ ਵੀ ਹਰਕਤ ਕਰਦਾ ਤਾਂ ਤੇਰੇ ਉੱਤੇ ਜਿਹੜਾ ਫੌਜੀ ਹਮਲਾ ਇੱਕ ਮਿੰਟ 'ਚ ਹੋਊਗਾ, ਇਹ ਸ਼ਰਤ ਮੰਨ ਪਹਿਲਾਂ। ਫਿਰ ਉਹ ਪਹਿਲਾਂ ਤਾਂ ਉਹ ਇਹ ਗੱਲ ਨੂੰ ਥੋੜਾ ਬਹੁਤਾ ਕਰਦਾ ਰਿਹਾ, ਅਖੀਰ ਨੂੰ ਉਹਨੂੰ ਇਹ ਗੱਲ ਮੰਨਣੀ ਪਈ ਵੀ ਪਹਿਲਾਂ ਮੈਂ ਅੱਤਵਾਦ ਨੂੰ ਸਹਿ ਨਹੀਂ ਦਊਂਗਾ। ਤੇ ਜੇ ਮੈਂ ਅੱਤਵਾਦ,
ਮੈਂ ਤੁਹਾਨੂੰ ਦੋ ਤਰਕ ਦੇਣਾ, ਦੋਨਾਂ ਜਵਾਬ ਦਿਓ। ਪਹਿਲਾ ਤਰਕ ਤਾਂ ਦੇਖੋ ਕਮੇਡੀ ਟਾਈਪ ਹੈ, ਦੂਜਾ ਵੀ ਧਿਆਨ ਨਾਲ ਸੁਣਨਾ। ਪਹਿਲਾਂ ਮੈਨੂੰ ਮੇਰੀ ਪਹਿਲੀ ਗੱਲ ਦਾ ਜਵਾਬ ਦਿਓ। ਅੱਜ ਅਮਿਤ ਅਰੋੜਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸ਼ਿਵ ਸੈਨਾ ਲੁਧਿਆਣੇ ਵਾਲੇ ਨੇ, ਕਹਿੰਦਾ ਵੀ ਮੈਂ ਉਹ ਪਾ ਲਈ ਫੌਜੀ ਵਰਦੀ, ਕਹਿੰਦਾ ਮੈਂ ਰਾਤ ਦੀ ਨੀਂਦ ਨਹੀਂ ਆ ਰਹੀ, ਸ਼ੇਰ ਤਾਂ ਕਹਿੰਦਾ ਜਾ ਰਿਹਾ, ਕੀ ਪਾਕਿਸਤਾਨ ਉਸ ਤੋਂ ਡਰ ਤਾਂ ਨਹੀਂ ਗਿਆ?
ਦੇਖੋ ਜੀ, ਚਲੋ ਇਹ ਤਾਂ ਕਰੀ ਜਾਂਦਾ, ਕਰੀ ਜਾਣ ਦਿਓ। ਇਸ ਲੋਟ ਜਿਹੜਾ ਬੰਦਾ ਮਤਲਬ ਜਿਹੜਾ ਬੱਦਲ ਨਾ ਜ਼ਿਆਦਾ ਰੌਲਾ ਪਾਉਂਦਾ ਹੁੰਦਾ, ਉਹ ਬੱਦਲ ਦੇ ਵਿੱਚ ਪਾਣੀ ਨਹੀਂ ਹੁੰਦਾ, ਉਹ ਬੱਦਲ ਦਾ ਫੋਕਾ ਖੜਕਾ ਹੀ ਹੁੰਦਾ।
ਜੀ, ਸਹੀ ਗੱਲ ਹੈ।
ਜੇ ਇਹਨੇ ਕੋਈ ਇਸ ਤਰ੍ਹਾਂ ਦੀਆਂ ਕਰਨਾ ਹੈ, ਚਲੋ ਉਹ ਤਾਂ ਵੱਡੀਆਂ ਗੱਲਾਂ ਤਾਂ ਕੀ ਹੈ, ਜੇ ਕਿਸੇ ਫੌਜੀ ਦਾ ਜਾਂ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ, ਜੇ ਇਹਦੇ ਆਪਦੇ ਜ਼ਿਲ੍ਹੇ ਦੇ ਵਿੱਚ ਜੇ ਕਿਤੇ ਇਹ 2 ਰੁਪਏ ਭਰਪਾਈ ਕਰ ਸਕਦਾ ਤਾਂ ਇਹਦਾ ਬਹੁਤ ਧੰਨਵਾਦ ਕਰਾਂਗੇ। ਚੱਲ ਹੋਰ ਤਾਂ ਇਹਨੇ ਜਿਹੜਾ ਕਰਨਾ ਉਹ ਆਪਾਂ ਨੂੰ ਪਤਾ ਹੈਗਾ।
ਹਾਂ
ਆਪਾਂ ਇਸ ਗੱਲ ਤੇ ਇਹਦਾ ਜ਼ਰੂਰ ਧੰਨਵਾਦ ਕਰਾਂਗੇ ਵੀ ਉਹਨਾਂ ਦੀ ਮਾੜੀ ਮੋਟੀ ਮਾਲੀ ਮਦਦ ਕਰਦੇ, ਉਹਨਾਂ ਦਾ ਜਿਸ ਤਰ੍ਹਾਂ ਦਾ ਵੀ ਕੋਈ ਬਾਂਹ ਫੜਨ ਵਾਲਾ ਮਸਲਾ ਹੈ ਉਹ ਫੜੇ ਤੇ ਉਹਨਾਂ ਨੂੰ ਮਤਲਬ ਜਿਹੜਾ ਦੁੱਖ ਹੈ ਘੱਟ ਕਰਨ ਦੀ ਕੋਸ਼ਿਸ਼ ਕਰੇ।
ਹਾਂ।
ਇਸੇ ਵਿੱਚ ਹੀ ਇਹਦੀ ਭਲਾਈ ਹੈ ਤੇ ਲੋਕ ਇਸੇ ਨਾਲ ਹੀ ਇਹਦੀ ਬਹਿਜਾ ਬਹਿਜਾ ਹੋ ਜੂਗੀ। ਮਤਲਬ ਜਿਹੜੀਆਂ ਵੱਡੀਆਂ ਗੱਲਾਂ ਨੇ, ਇਹ ਗੱਲਾਂ ਇਹਨੂੰ ਨਹੀਂ ਕਰਨੀਆਂ ਚਾਹੀਦੀਆਂ,
ਤੇ ਡਾਕਟਰ ਸਾਹਿਬ, ਦੂਜਾ ਤਰਕ ਇਹ ਹੈ ਮੇਰਾ ਕਿ ਮੈਂ ਕੁਝ ਦੇਰ ਪਹਿਲਾਂ ਦੇਖ ਰਿਹਾ, ਜਦੋਂ ਤੁਸੀਂ ਮੈਨੂੰ ਅਪਡੇਟ ਦਿੱਤੀ ਹੈ ਉਸ ਤੋਂ ਬਾਅਦ ਮੈਂ ਵਾਚ ਕਰ ਰਿਹਾ ਸੀ, ਸਰਚ ਕਰ ਰਿਹਾ ਸੀ ਵੀ ਪਾਕਿਸਤਾਨ ਦੇ ਯਾਨੀ ਕਿ ਫੌਜ ਦੇ ਇੱਕ ਸੀਨੀਅਰ ਅਧਿਕਾਰੀ ਨੇ ਆਪਣੀ ਆਵਾਮ ਨੂੰ ਮੈਸੇਜ ਦਿੱਤਾ PTI channel ਤੇ ਕਿ ਅਸੀਂ ਤਾਂ ਪਿੱਛੇ ਹਟੇ ਹਾਂ ਕਿਉਂਕਿ ਅਸੀਂ ਨਹੀਂ ਚਾਹੁੰਦੇ ਸੀ ਵੀ ਆਮ ਲੋਕ ਮਰਨ। ਉਹਨਾਂ ਨੇ ਸਾਫ਼ ਮੰਨਿਆ ਵੀ ਤੁਹਾਡੇ ਲਈ ਗੱਲ ਵੀ ਭਾਰਤ ਮਹਾਸ਼ਕਤੀ ਹੈ, ਅਸੀਂ ਨਹੀਂ ਲੜ ਸਕਦੇ, ਸਾਡਾ ਕੁਝ ਵੀ ਨਹੀਂ ਬਚਣਾ, ਤਾਂ ਕਰਕੇ ਅਸੀਂ ਭਾਰਤ ਦੀਆਂ ਸ਼ਰਤਾਂ ਮੰਨੀਆਂ ਨੇ, ਅਸੀਂ ਪਿੱਛੇ ਹਟ ਰਹੇ ਹਾਂ।
ਕਿਉਂਕਿ ਨਾ ਜੀ ਜਿਹੜੇ ਹਿੰਦੁਸਤਾਨ ਤਾਂ ਠੀਕ ਹੈ ਵੀ ਇੱਕ ਸਰਕਾਰ ਦੇ ਅੰਡਰ ਹੈ, ਜਿਹੜਾ ਪਾਕਿਸਤਾਨ ਹੈ ਇੱਥੇ ਕੌਣ ਹੈੱਡ ਆਫ the department ਹੈ ਇਹਦਾ ਕੋਈ ਪਤਾ ਹੀ ਨਹੀਂ ਹੈ।
ਜੀ
ਉੱਥੇ ਤਾਂ ਇਹ ਨਹੀਂ ਪਤਾ ਵੀ ਉਹ ਸਰਕਾਰ ਦੀ ਮੰਨੀ ਜਾਂਦੀ ਹੈ ਕਿ ਫੌਜ ਦੀ ਮੰਨੀ ਜਾਂਦੀ ਹੈ ਕਿ ਟੈਰੋਰਿਜ਼ਮ ਵਾਲਿਆਂ ਦੀ ਮੰਨੀ ਜਾਂਦੀ ਹੈ ਕਿ ਜਿਹੜੇ ਦੂਜੇ ਆਕਾ ਨੇ ਉਹਨਾਂ ਦੀ ਮੰਨੀ ਜਾਂਦੀ ਹੈ।
ਜੀ
ਉੱਥੇ ਤਾਂ ਇਹ ਸਾਰੇ ਆਪੋ ਧਾਪੀ ਨੇ, ਇਸ ਕਰਕੇ ਉਹਨਾਂ ਦਾ ਜਿਹੜਾ ਇਹ ਹਾਲ ਹੈ। ਹਜੇ ਵੀ ਤੁਸੀਂ ਮੰਨ ਲਓ ਵੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਹੈ ਵੀ ਆਪਾਂ ਹਿੰਦੁਸਤਾਨ ਇੱਕ ਮਹਾਸ਼ਕਤੀ ਹੈ, ਆਪਣੇ ਤੇ ਕਬਜ਼ਾ ਹੋ ਜਾਊਗਾ, ਆਪਣੇ ਪ੍ਰਭੂ ਸੱਤਾ ਖਤਮ ਹੋ ਜਾਊਗੀ, ਨਾਲੇ ਆਪਣਾ ਜਾਨੀ ਮਾਲੀ ਨੁਕਸਾਨ ਹੋ ਜਾਊਗਾ। ਮੈਂ ਫੇਰ ਵੀ ਇਸ ਗੱਲ ਨੂੰ ਸਮਝਦਾ ਵੀ ਉਸ ਨੇ ਲੋਕਾਂ ਦੀ ਭਲਾਈ ਵਾਸਤੇ ਮਤਲਬ ਜਿਹੜਾ ਇਸ ਗੱਲ ਨੂੰ ਕੀਤਾ, ਅੱਤਵਾਦ ਦੇ ਖਿਲਾਫ ਬੋਲਿਆ ਜਾਂ ਅੱਤਵਾਦ ਨੂੰ ਵੀ ਸਮਰਥਨ ਨਾ ਦੇਣ ਦੀ ਗੱਲ ਕਹੀ ਹੈ, ਸ਼ਰਤ ਮੰਨੀ ਹੈ, ਇਹ ਉਹਨੇ ਫੇਰ ਵੀ ਬਹੁਤ ਅੱਛਾ ਕੀਤਾ। ਦੁਨੀਆ ਪੱਧਰ ਤੇ ਇਸ ਗੱਲ ਦੀ ਸ਼ਲਾਘਾ ਹੋਊਗੀ। ਚਲੋ ਆਬਾਦੀ ਘੱਟ ਹੈ, ਪੈਸੇ ਘੱਟ ਹੈ, ਹਥਿਆਰ ਘੱਟ ਹੈ, ਇਹ ਗੱਲਾਂ ਹੁੰਦੀਆਂ ਰਹਿੰਦੀਆਂ ਨੇ।
ਜੀ
ਗੱਲ ਕਰ ਜਿਹੜੀ ਸੋਚ ਹੈ ਉਹ ਉਹਦੇ ਵਾਂਗੂ ਨਹੀਂ ਹੈ ਵੀ ਉਹਨੇ ਜਿਹੜਾ ਲਵੈਂਸਕੀ ਹੈ ਯੂਕਰੇਨ ਦਾ, ਉਹਨੇ ਸਾਰੀ ਆਪਦਾ ਦੁਨੀਆ ਦਾ ਬੁਰਾ ਹਾਲ ਕਰਵਾਤਾ।
ਜੀ
ਇਹਨੇ ਫੇਰ ਵੀ ਉਹਦੇ ਨਾਲੋਂ ਚੰਗਾ ਸੋਚਿਆ, ਮਤਲਬ ਗੋਡਿਆਂ ਦੇ ਦਮ ਆ ਕੇ ਕਹਿ ਲਓ, ਨੀਵਾਂ ਹੋ ਗਿਆ ਕਹਿ ਲਓ, ਮਤਲਬ ਅਸਲੀਅਤ ਦਾ ਪਤਾ ਲੱਗ ਗਿਆ। ਜੋ ਵੀ ਸ਼ਰਤਾਂ ਸੀਗੀਆਂ ਹਿੰਦੁਸਤਾਨ ਦੀਆਂ ਉਹਨਾਂ ਨੂੰ ਮਨਜ਼ੂਰ ਕੀਤਾ। ਦੂਜੀ ਗੱਲ ਇਹ ਕਹੀ ਹੈ ਆਪਣੇ ਵੀ ਜਿਹੜਾ ਸੰਧੂਰ ਆਪਰੇਸ਼ਨ ਹੈ ਉਹ ਜਾਰੀ ਹੈ ਹਜੇ।
ਜੀ, ਹਾਂਜੀ ਹਾਂਜੀ
ਸੰਧੂਰ ਆਪਰੇਸ਼ਨ ਦੇ ਵਿੱਚ ਕਾਰਵਾਈਆਂ ਜਿਹੜੀਆਂ ਉਹ ਹੋ ਰਹੀਆਂ ਨੇ, ਸਰਚ ਹੈ ਜਿਹੜੀ ਉੱਥੇ ਬਾਰਡਰ ਤੇ ਹੋ ਰਹੀ ਹੈ, ਕਿਉਂਕਿ ਹੋ ਸਕਦਾ ਦੁਸ਼ਮਣ ਦੇਸ਼ ਕਈ ਵਾਰੀ ਕੋਈ ਮਾਈਨ ਪਾ ਦੇ, ਕੋਈ ਧਮਾਕਾ ਖੇਜ਼ ਸਮੱਗਰੀ ਦੱਬ ਦੇ, ਜਾਂ ਕੋਈ ਇਸ ਤਰ੍ਹਾਂ ਦੀ ਕੋਈ ਹੋਰ ਕਾਰਵਾਈ ਮਤਲਬ ਬਾਅਦ ਚ ਹੋ ਜੇ ਵੀ ਆਪਣਾ ਜਾਨੀ ਮਾਲੀ ਨੁਕਸਾਨ ਹੋ ਜੇ।
ਜੀ
ਇਸ ਕਰਕੇ ਉੱਥੇ ਜਿਹੜਾ ਇਹ ਸੰਧੂਰ ਸਰਚ ਆਪਰੇਸ਼ਨ ਹੈ ਉਹ ਚੱਲ ਰਿਹਾ ਹੈ ਔਰ ਜਾਰੀ ਰਹੂਗਾ। ਜਿਹੜੀਆਂ ਹੋਰ ਸ਼ਰਤਾਂ ਨੇ ਵੀ ਜਿਹੜਾ ਪਾਣੀ ਹੈਗਾ ਉਹ ਭਾਈ ਤੈਨੂੰ ਹਜੇ ਅਸੀਂ ਦਿੰਦੇ ਨਹੀਂ।
ਜੀ।
ਜਿਹੜਾ ਹੋਰ ਮਤਲਬ ਇੱਕ ਵੱਡੀਆਂ ਸੀ ਇਹ ਪਾਬੰਦੀਆਂ ਲਾਈਆਂ ਹੋਈਆਂ, ਉਹ ਪਾਬੰਦੀਆਂ ਜਾਰੀ ਰਹਿਣਗੀਆਂ। ਵੀਜ਼ਾ ਸਿਸਟਮ ਦਾ ਕਿਹਾ ਸੀ ਇਹਨਾਂ ਨੇ ਵੀ ਸਾਡਾ ਵੀਜ਼ਾ ਖੋਲ ਦਿਓ, ਤਾਂ ਆਪਾਂ ਹਿੰਦੁਸਤਾਨ ਵੱਲੋਂ ਵੀਜ਼ਾ ਸਿਸਟਮ ਵਾਲਾ ਜਿਹੜਾ ਜਮਾ ਕੋਰਾ ਜਵਾਬ ਦਿੱਤਾ ਗਿਆ ਵੀ ਫਿਲਹਾਲ ਕਿਸੇ ਗੱਲ ਤੇ ਕੋਈ ਸਮਝੌਤਾ ਨਹੀਂ ਹੈ, ਬਸ ਇਸੇ ਗੱਲ ਤੇ ਵੀ ਸੀਜ਼ ਫਾਇਰ ਕਰ ਤੇ ਅੱਤਵਾਦ ਵਾਲਾ ਪਾਸਾ ਤੂੰ ਨਿਬੇੜ, ਬਾਕੀ ਤੇਰੇ ਨਾਲ ਬਾਅਦ ਦੇ ਵਿੱਚ ਬੈਠ ਕੇ ਗੱਲ ਕਰ ਲਾਂਗੇ।
ਜੀ ਜੀ
ਜਿਹੜੀ ਬੜੀ ਮਤਲਬ ਬੜੀ ਚੰਗੀ ਸੋਚ ਤੇ ਸਿਆਣਪ ਨਾਲ ਭਰਿਆ ਫੈਸਲਾ ਸੀਗਾ, ਕਿਉਂਕਿ ਸਾਡੇ ਰਾਜਨਾਥ ਸਿੰਘ ਜੀ ਵੀ ਸੀਨੀਅਰ ਨੇ, ਸਾਡੇ ਮੋਦੀ ਸਾਹਿਬ ਵੀ ਸੀਨੀਅਰ ਨੇ, ਸਾਡੇ ਡੋਵਾਲ ਸਾਹਿਬ ਨੇ ਜਿਹੜੇ ਮਤਲਬ ਸਿਕਿਉਰਿਟੀ ਵਾਸਤੇ ਉਹ ਤਾਂ ਜਮਾ ਹੈ ਹੀ ਮਤਲਬ ਬਹੁਤ ਸਮਝਦਾਰ ਤੇ ਸਿਆਣੇ, ਤੇ ਉਹਨਾਂ ਦੀ ਕਹੀ ਗੱਲ ਤਾਂ ਹਰ ਇੱਕ ਗੱਲ ਦੇ ਵਿੱਚ ਮਤਲਬ ਫੁੱਲ ਚੜਾਉਂਦੀ ਹੈ ਦੁਨੀਆ।
ਜੀ
ਇਸ ਕਰਕੇ ਸਾਰੇ ਬੰਦਿਆਂ ਨੇ ਇਹ ਗੱਲ ਪੂਰਾ ਸੋਚ ਕੇ ਸਮਝ ਕੇ ਇਹ ਗੱਲ ਕਿਹਾ ਵੀ ਆਪਾਂ ਸ਼ਾਂਤੀ ਰੱਖਣੀ ਹੈ। ਉਹਨੂੰ ਇਹ ਗੱਲ ਫੇਰ ਦੁਬਾਰੇ ਦੁਹਰਾਈ ਹੈ ਵੀ ਜਿਹੜਾ ਸਾਡਾ ਹਮਲਾ ਹੋਊਗਾ ਉਹ ਲੋਕਾਂ ਤੇ ਹਮਲਾ ਨਹੀਂ ਹੋਊਗਾ, ਸਾਡਾ ਹਮਲਾ ਜੇ ਤਾਂ ਅੱਤਵਾਦ ਦੇ ਖਿਲਾਫ ਹੋਊਗਾ।
ਜੀ,
ਜੇ ਅੱਤਵਾਦ ਨੂੰ ਤੂੰ ਖਤਮ ਕਰ, ਨਹੀਂ ਅੱਤਵਾਦ ਨੇ ਜੇ ਕੋਈ ਘਿਨਾਉਣੀ ਹਰਕਤ ਕੀਤੀ ਤਾਂ ਫਿਰ ਸਾਡੇ ਜਿਹੜੇ ਬ੍ਰਹਮਾਸਤਰ ਨੇ ਉਹ ਸਿੱਧੇ ਡਾਇਰੈਕਟ ਆਉਣਗੇ।
ਪਰ ਡਾਕਟਰ ਸਾਹਿਬ, ਪਰ ਇੱਕ ਗੱਲ ਇਹ ਵੀ ਹੈ ਨਾ ਕਿ ਅੱਜ ਥੋੜੀ ਜਿਹੀ ਆਪਣੀ ਯਾਨੀ ਪੂਜਾ ਕਰਦੇ ਨੇ ਭਾਰਤ ਦੇ ਵਿੱਚ, ਕੀ ਤੁਹਾਨੂੰ ਅੱਜ ਕੁਛ ਯਾਨੀ ਜਿਹੜੇ ਵਧੀਆ ਮਿਸਾਈਲਾਂ ਸੀ ਉਹਨਾਂ ਦੀ ਪੂਜਾ ਸ਼ੁਰੂ ਕਰ ਦਿੱਤੀ ਗਈ ਸੀ, ਜਿਹੜੀ ਪਹਿਲੀ ਵਾਰ ਚੱਲਣੀਆਂ ਸੀ, ਉਸ ਤੋਂ ਡਰ ਕੇ ਨਹੀਂ ਹੋਇਆ। ਚਲੋ ਇਹ ਵੀ ਗੱਲ ਹੈ, ਪਰ ਇੱਕ ਗੱਲ ਇਹ ਵੀ ਹੈ ਕਿ ਸੁਣੋ, ਹਾਂਜੀ ਹਾਂਜੀ, ਕੱਲ
ਦੇਖੋ ਜੀ, ਪੂਜਾ ਪਾਠ ਤਾਂ ਕੀਤੀ ਜਾਵੇ ਚੰਗੀ ਹੈ। ਚਲੋ ਗੱਲ ਕਰ ਇਹ ਹੈ ਵੀ ਪੂਜਾ ਪਾਠ ਤੇ ਜਿਹੜੇ ਆਪਾਂ ਜ਼ਿਆਦੇ ਖਰਚੇ ਕਰਨੇ ਨੇ, ਇਹਨਾਂ ਨਾਲੋਂ ਜੇ ਕੋਈ ਕਿਸੇ ਦੀ ਮਤਲਬ ਕੋਈ ਜ਼ਖਮੀ ਹੈ ਜਾਂ ਕਿਸੇ ਦਾ ਕੋਈ ਨੁਕਸਾਨ ਹੋ ਗਿਆ, ਕਿਸੇ ਦੀ ਮੱਝ ਦਾ ਨੁਕਸਾਨ ਹੋ ਗਿਆ, ਕਿਸੇ ਦਾ ਕਾਸੇ ਦਾ ਕੋਈ ਵੀ ਨੁਕਸਾਨ ਹੋ ਗਿਆ, ਆਪਾਂ ਉਸ ਗੱਲ ਦੀ ਭਰਪਾਈ ਕਰੀਏ, ਨਾ ਕਿ ਮਤਲਬ ਆਪਾਂ ਧੂਫਾਂ ਬੱਤੀਆਂ ਤੇ ਖਰਚਾ ਕਰੀਏ।
ਹਾਂ ਜੀ ਜੀ
ਅੱਡੋ ਅੱਡੀ ਸੋਚ ਹੈ ਆਪੋ ਆਪਣੀ। ਮੈਂ ਇਸ ਗੱਲ ਨੂੰ ਸਮਝਦਾ ਵੀ ਉਹਨਾਂ ਦੀ ਮਾਲੀ ਮਦਦ ਕੀਤੀ ਜਾਵੇ ਜਿਹਦੇ ਤੇ ਪਰਮਾਤਮਾ ਵੀ ਖੁਸ਼ ਹੋ।
ਡਾਕਟਰ ਸਾਹਿਬ, ਬਹੁਤ ਇੱਕ ਵਧੀਆ ਖੁਸ਼ਖਬਰੀ ਵਾਲੀ ਗੱਲ ਆਈ ਹੈ ਕਿ ਪਾਕਿਸਤਾਨ ਮੰਨਿਆ, ਪਰ ਤੁਹਾਨੂੰ ਕੀ ਲੱਗਦਾ ਹੈ, ਕੱਲ ਵੀ ਮੰਨ ਗਿਆ ਸੀ, ਰੋਕਿਆ ਗਈ ਜੰਗ, ਫਿਰ 3 ਘੰਟਿਆਂ ਮੁੱਕਰ ਗਿਆ। ਜੇ ਹੁਣ ਮੁੱਕਰਿਆ ਤਾਂ ਫਿਰ ਦੇਖੋ, ਫਿਰ ਤਾਂ ਗਲਤ ਗੱਲ ਹੈ ਨਾ, ਜਾਂ ਤਾਂ ਮੰਨੇ ਹੀ ਨਾ।
ਦੇਖੋ ਜੀ, ਉੱਥੇ ਜਿਹੜੇ ਰਿਟਨ ਚ ਕਾਗਜ਼ੀ ਕਾਰਵਾਈ ਹੁੰਦੀ ਹੈ, ਗੱਲ ਕਰ ਵੀ ਉੱਥੇ ਥੋੜਾ ਜਿਹਾ ਕੀ ਹੈ ਨਾ, ਤੁਹਾਨੂੰ ਦੱਸਿਆ ਤਾਂ ਵੀ ਇੱਕ ਬੰਦੇ ਨੇ ਸਮਝੌਤਾ ਕਰ ਲਿਆ ਤਾਂ ਦੂਜਾ ਇਹ ਨਹੀਂ ਪਤਾ ਵੀ ਅੱਤਵਾਦ ਵਾਲਿਆਂ ਨੇ, ਪਤਾ ਨਹੀਂ ਦੂਸਰਿਆਂ ਨੇ, ਫੌਜੀਆਂ ਨੇ ਜਾਂ ਸਰਕਾਰ ਨੇ, ਉੱਥੇ ਇੱਕ ਬੰਦੇ ਦੀ ਕਮਾਂਡ ਤਾਂ ਹੈ ਨਹੀਂ।
ਜੀ ਜੀ
ਉੱਥੇ ਤਾਂ ਆਪੋ ਤਾਂ ਆਪਣੇ, ਇਸ ਕਰਕੇ ਜਿਹੜਾ ਉਹ ਕਿਸੇ ਨੂੰ ਬਾਅਦ ਚ ਪਤਾ ਲੱਗਿਆ, ਕਿਸੇ ਨੂੰ ਪਹਿਲਾਂ ਪਤਾ ਲੱਗਿਆ, ਜਿਹੋ ਜਿਹਾ ਕੋਈ ਉਹਨਾਂ ਕੋਲੇ ਅਸਲਾ। ਇੱਕ ਥੋੜੀ ਜਿਹੀ ਗੱਲ ਇਹ ਕਹਿੰਦੇ ਆ ਵੀ ਜਿਹੜਾ ਆਪਣਾ ਮੀਡੀਆ ਹੈ, ਮੀਡੀਆ ਨੇ ਜਿਹੜਾ ਰੋਲ ਹੈ ਉਹ ਬਹੁਤ ਖਤਰਨਾਕ ਰੋਲ ਆਪਣਾ ਹੈ।
ਹਾਂਜੀ
ਮੀਡੀਆ ਦਾ ਜਿਹੜਾ ਲੋਕ ਪੱਖੀ ਰੋਲ ਹੋਣਾ ਚਾਹੀਦਾ ਸੀ, ਉਹ ਇਹਨਾਂ ਨੇ ਨਹੀਂ ਨਿਭਾਇਆ। ਸਾਰੇ ਵੱਡੇ ਨੈਸ਼ਨਲ ਪੱਧਰ ਦੇ ਮੀਡੀਆ ਨਾਲ ਵੀ ਸਾਰੀ ਦੁਨੀਆ ਦਾ ਰੋਸ ਹੈ ਕਿ ਇਹਨਾਂ ਨੇ ਮਤਲਬ ਇੱਕ ਜੰਗ ਨੂੰ ਕ੍ਰਿਕਟ ਮੈਚ ਦੇ ਤੌਰ ਤੇ ਪੇਸ਼ ਕੀਤਾ, ਜਿਹੜਾ ਬਹੁਤ ਹੀ ਦੁਖਦਾਈ ਹੈ।
ਜੀ ਜੀ, ਯਾਨੀ ਹਾਂ, ਮੀਡੀਆ ਦਾ ਵੀ ਰੋਲ ਕਿਤੇ ਨਾ ਕਿਤੇ ਥੋੜਾ ਜਿਹਾ ਨੈਗੇਟਿਵ ਦਿਖਿਆ। ਇਹ ਗੱਲਾਂ ਬਹੁਤ ਸਾਰੀਆਂ ਉੱਠੀਆਂ ਵੀ ਨੇ। ਮੈਂ ਤੁਹਾਨੂੰ ਦੱਸ ਦੇਣਾ ਕਿ ਕੱਲ ਅੰਮ੍ਰਿਤਸਰ ਦੇ ਵਿੱਚ ਅੱਗ ਲੱਗੀ ਹੈ ਇੱਕ ਖੇਤ ਨੂੰ, ਉਹ ਕਿਸਾਨ ਰੋ ਰਿਹਾ। ਤੁਸੀਂ ਕਿਹਾ ਭਰਪਾਈ, ਹਾਂ ਕੁਝ ਬੰਦੇ ਅੱਗੇ ਆਣ ਜਿਹੜੇ ਵੱਡੇ ਸਮਾਜ ਸੇਵੀ ਨੇ, ਸਰਕਾਰਾਂ ਨੂੰ ਹੱਥ ਫੜਨਾ ਚਾਹੀਦਾ ਜੇ ਬੰਦਾ, ਕਿਉਂਕਿ ਦੇਖੋ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ, ਲੋਕਾਂ ਦਾ ਹੀ ਨੁਕਸਾਨ ਹੁੰਦਾ। ਡਾਕਟਰ ਸਾਹਿਬ, ਅਸੀਂ ਚਾਹੁੰਦੇ ਹਾਂ ਕਿ ਨਾ ਜੰਗ ਹੋਵੇ, ਕਿਉਂਕਿ ਦੇਖੋ ਮੈਂ ਤਾਂ ਤੁਸੀਂ ਤਾਂ ਆਪਾਂ ਸੈਂਟਰ ਬੈਠੇ ਹਾਂ, ਜਿਹੜੇ ਸਰਹੱਦੀ ਵਿਚਾਰੇ ਬੈਠੇ ਆ ਉਹਨਾਂ ਦੇ ਘਰ-ਬਾਰ ਟੁੱਟ ਗਏ, ਮਕਾਨ ਤੱਕ ਖਤਮ ਹੋ ਗਏ, ਕਈਆਂ ਦੇ ਘਰਾਂ ਨੂੰ ਅੱਗ ਲੱਗ ਗਈ ਦੇਖੋ।
ਹਾਂਜੀ, ਆਪਾਂ ਤਾਂ ਇਹ ਗੱਲ ਕਹਿੰਦੇ ਆ, ਦੇਖੋ ਕੋਈ ਸਮਾਂ ਜਦੋਂ ਹੁਣ ਤਾਂ ਕੰਡਿਆਲੀ ਤਾਰ ਹੈ, ਕੰਡਿਆਲੀ ਤਾਰ ਤੋਂ ਪਹਿਲਾਂ ਦੀ ਗੱਲ ਮੈਂ ਸੁਣੀ ਹੈ, ਮਤਲਬ ਜਿੱਧਰ ਪਾਕਿਸਤਾਨ ਦੇ ਫੌਜੀ ਵੀ ਬੈਠੇ ਸੀ, ਆਪਣੇ ਫੌਜੀ ਵੀ ਬੈਠੇ ਸੀ, ਤਾਂ ਆਪਸ ਦੇ ਵਿੱਚ ਰੋਟੀ ਸਾਂਝੀ ਖਾਂਦੇ ਹੁੰਦੇ ਸੀਗੇ।
ਜੀ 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 ਜੀ
ਤੇ ਉਹ ਪਾਕਿਸਤਾਨੀ ਬੰਦੇ ਨੇ ਪੁੱਛਿਆ, ਉਹ ਕਹਿੰਦਾ ਤੈਨੂੰ ਭਰਜਾਈ ਨੇ ਕੀ ਬਣਾ ਕੇ ਭੇਜਿਆ ਈ?
ਜੀ
ਤੇ ਉਹ ਆਪਣਾ ਬੰਦਾ ਕਹਿੰਦਾ ਵੀ ਮੈਨੂੰ ਤਾਂ ਕਹਿੰਦਾ ਗੋਂਗਲੂਆਂ ਦੀ ਸਬਜ਼ੀ ਭੇਜੀ ਹੈ, ਤੇ ਤੈਂ ਖਾਣੀ ਹੈ ਤਾਂ ਖਾ ਲੈ।
ਜੀ
ਤੇ ਕਹਿੰਦਾ ਤੇਰੇ ਕੋਲੇ ਜੇ ਕੋਈ ਅਚਾਰ ਆ? ਉਹ ਕਹਿੰਦਾ ਮੇਰੇ ਕੋਲੇ ਗਲਗਲ ਦਾ ਅਚਾਰ ਹੈ।
ਜੀ
ਤਾਂ ਫਿਰ ਉਹਨਾਂ ਨੇ ਉਹਨੂੰ ਗੋਂਗਲੂ ਦਿੱਤੇ, ਉਹਨੇ ਉਹਨੂੰ ਮਤਲਬ ਇੰਨਾ ਆਪਸੀ ਭਾਈਚਾਰਾ ਸੀਗਾ।
ਜੀ
ਚਾਹੇ ਮਤਲਬ ਦੁਸ਼ਮਣ ਦੇਸ਼ ਹੈ, ਗੱਲ ਕਰ ਹਰ ਟਾਈਮ ਦੁਸ਼ਮਣ ਦੇਸ਼ ਨਹੀਂ ਹੁੰਦਾ, ਭਾਈਚਾਰਕ ਸਾਂਝ ਵੀ ਆਪਣੀ ਹੁੰਦੀ ਹੈ।
ਜੀ
ਦੁਸ਼ਮਣ ਤਾਂ ਜਦੋਂ ਲੜਾਈ ਹੁੰਦੀ ਆ ਉਦੋਂ ਹੁੰਦੀ ਹੈ, ਦੁਸ਼ਮਣੀ ਵੀ ਇੱਕ ਮਿਆਰ ਦੀ ਹੁੰਦੀ ਹੈ, ਇੱਕ ਸਟੈਂਡਰਡ ਦੀ ਹੁੰਦੀ ਹੈ, ਮਤਲਬ ਉਹ ਅਪਣਾਉਣੀ ਚਾਹੀਦੀ ਹੈ।
ਜੀ ਜੀ
ਗਲਤ ਤਰੀਕੇ ਨੇ ਜਿਹੜੇ ਦੁਸ਼ਮਣੀਆਂ ਦੇ ਜਾਂ ਇਸ ਤਰ੍ਹਾਂ ਦੇ ਨਹੀਂ ਅਪਣਾਉਣੇ ਚਾਹੀਦੇ। ਦੂਜੀ ਗੱਲ ਇਹ ਹੈ ਵੀ ਜਿਹੜੇ 1971 ਦੀ ਲੜਾਈ ਦੇ ਅੱਜ ਵੀ ਜੰਗੀ ਕੈਦੀ ਬੈਠੇ ਨੇ, ਉਸ ਬੰਦੇ ਹੈਗੇ ਨੇ ਜਿਹੜੇ ਜੰਗੀ ਕੈਦੀ ਨੇ ਪਾਕਿਸਤਾਨ ਦੀਆਂ ਜੇਲ੍ਹਾਂ ਦੇ ਵਿੱਚ ਨੇ।
ਜੀ
ਤੁਸੀਂ ਲਾਓ ਵੀ 55 ਸਾਲ ਦੇ ਬੰਦੇ ਅੰਦਰ ਨੇ, 25 25 30 30 ਸਾਲ ਦੇ ਉਦੋਂ ਹੋਣਗੇ, 80 85 85 ਸਾਲ ਦੇ ਬੰਦੇ ਹੋ ਗਏ।
ਜੀ ਜੀ
ਮਤਲਬ ਇਹਨਾਂ ਨੂੰ ਇਹ ਸਮਝੌਤੇ ਦੇ ਥਰੂ ਜਿਹੜੇ ਵੀ ਜੰਗੀ ਕੈਦੀ ਨੇ ਪੁਰਾਣੇ ਨੇ, ਉਹਨਾਂ ਨੂੰ ਵੀ ਛੱਡਣਾ ਚਾਹੀਦਾ, ਛਡਾਉਣਾ ਚਾਹੀਦਾ, ਤੇ ਜਿਹੜੇ ਬਾਅਦ ਦੇ ਜੰਗੀ ਕੈਦੀ ਹੁੰਦੇ ਨੇ ਉਹਨਾਂ ਨੂੰ ਵੀ ਛੱਡਣਾ ਛਡਾਉਣਾ ਚਾਹੀਦਾ, ਕਿਉਂਕਿ ਉਹ ਆਪਦੇ ਦੇਸ਼ ਪ੍ਰਤੀ ਫਰਜ਼ ਨਿਭਾਉਂਦਾ ਹੁੰਦਾ। ਜਿਹੜਾ ਬੰਦਾ ਕੋਈ ਮਤਲਬ ਫੜਿਆ ਜਾਂਦਾ, ਉਧਰ ਉਧਰ ਹੀ ਹੋ ਜਾਂਦਾ, ਉਹ ਫਰਜ਼ ਤਾਂ ਆਪਣੇ ਦੇਸ਼ ਦਾ ਨਿਭਾ ਰਿਹਾ ਹੁੰਦਾ ਨਾ। ਇਸ ਕਰਕੇ ਉਹਦੀ ਕਦਰ ਕਰਕੇ ਉਹਨਾਂ ਨੂੰ ਆਪਦੇ ਫੈਮਲੀਆਂ ਦੇ ਪਰਿਵਾਰਾਂ ਦੇ ਵਿੱਚ ਭੇਜਿਆ ਜਾਣਾ ਚਾਹੀਦਾ। ਦੋਨਾਂ ਧਿਰਾਂ ਨੂੰ ਇਹ ਬੇਨਤੀ ਹੈ।
ਜੀ। ਡਾਕਟਰ ਸਾਹਿਬ, ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ, ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਮੈਂ ਪੱਕਾ ਸ਼ੋਰ ਨਹੀਂ ਹਾਂ, ਜੋ ਸੂਤਰਾਂ ਵੱਲ ਤੁਹਾਨੂੰ ਪਤਾ ਲੱਗ ਰਿਹਾ ਵੀ ਇਮਰਾਨ ਖਾਨ ਦੀ ਮੌਤ ਹੋ ਗਈ ਅੱਜ।
ਦੇਖੋ ਜੀ, ਇਮਰਾਨ ਖਾਨ ਤੇ ਤਵੇ ਕਾਫੀ ਲੱਗ ਰਹੇ ਨੇ। ਇਮਰਾਨ ਖਾਨ ਦੀ ਪਾਰਟੀ ਦੇ ਬੰਦੇ ਨੇ ਇਹ ਮਤਲਬ ਕਿਹਾ ਸੀਗਾ ਵੀ ਯਾਰ ਤੁਸੀਂ ਕਾਰਵਾਈ ਹੈ ਜਿਹੜੀ ਸਹੀ ਤਰੀਕੇ ਨਾਲ ਨਹੀਂ ਕਰ ਰਹੇ। ਹੋ ਸਕਦਾ ਉਹਨੂੰ ਬਦਨਾਮ ਕਰਨ ਦਾ ਕੋਈ ਤਰੀਕਾ ਹੋਵੇ।
ਜੀ, ਉਹ ਜੇਲ੍ਹ ਦੀ ਕਸਟਡੀ ਵਿੱਚ ਸੀਗੇ।
ਪਹਿਲਾਂ ਉਹਦਾ, ਹਾਂ, ਉਹ ਜੇਲ੍ਹ ਦੀ ਕਸਟਡੀ 'ਚ ਪਹਿਲਾਂ ਉਹਦੇ ਨਾਲ ਸਰੀਰਕ ਸ਼ੋਸ਼ਣ ਦੀ ਗੱਲ ਵੀ ਉੱਡੀ ਹੈ ਵੀ ਇਮਰਾਨ ਖਾਨ ਦਾ ਸਰੀਰਕ ਸ਼ੋਸ਼ਣ ਹੋ ਗਿਆ।
ਹਾਂਜੀ।
ਪਤਾ ਨਹੀਂ ਮਤਲਬ ਕੀ ਕੀ ਦੋਸ਼ ਲਾਈ ਜਾਂਦੇ ਆ। ਇਹ ਮੀਡੀਆ ਦਾ ਕੰਮ ਹੈ, ਉਧਰਲਾ ਮੀਡੀਆ ਕਿਸ ਤਰ੍ਹਾਂ ਦਾ ਉਹਨੂੰ ਡੀਲ ਕਰਦਾ ਸਮਝ ਨਹੀਂ ਆਉਂਦੀ। ਮਤਲਬ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਨੇ ਚੰਗੀਆਂ ਨਹੀਂ ਲੱਗਦੀਆਂ, ਇਹ ਸ਼ੋਭਾ ਨਹੀਂ ਦਿੰਦੀਆਂ।
ਡਾਕਟਰ ਸਾਹਿਬ, ਇੱਕ punjab ਤੇ ਵਾਪਸ ਆਣਾ, punjab ਦੀ ਅਪਡੇਟ ਆ ਗਈ ਹੈ ਬਹੁਤ ਵੱਡੀ, ਸ਼ਾਇਦ ਤੁਸੀਂ ਦੇਖ ਹੀ ਲਈ ਹੋਣੀ ਕਿ BBM ਦੇ ਅਧਿਕਾਰੀ ਪਾਣੀ ਛੱਡਣ ਗਏ ਸੀ ਨੰਗਲ, ਪਰ ਉੱਥੇ ਆਪ ਪਾਰਟੀ ਦੇ ਵਰਕਰ ਪਹੁੰਚ ਗਏ, ਹਰਜੋਤ ਸਿੰਘ ਬੈਂਸ ਉੱਥੇ ਪਹੁੰਚੇ ਹੋਏ ਨੇ।
ਹਾਂਜੀ, ਇਹ ਗੱਲ ਹੈਗੀ ਹੈ ਅੱਜ ਦੀ ਵੀ, ਫੇਰ ਵੀ ਤੇ ਦੋ ਤਿੰਨ ਵਾਰੀ ਹੋ ਗਿਆ, ਕਿਉਂਕਿ ਮਾਨਯੋਗ ਹਾਈ ਕੋਰਟ ਦੇ ਨੇ ਮਤਲਬ ਇਹ ਗੱਲ ਕਹਿਤੀ ਵੀ ਤੁਸੀਂ ਮਿਲ ਬੈਠ ਕੇ ਨਜਿੱਠੋ, ਪਾਣੀ ਦਿਓ, ਤੇ ਮਤਲਬ ਸੈਂਟਰ ਸਰਕਾਰ ਦਾ ਦਬਾਅ ਹੈ।
ਜੀ
ਇਸ ਕਰਕੇ ਕਿਉਂਕਿ ਆਪਾਂ ਹੁਣ ਥੋੜਾ ਜਿਹਾ ਇਸ ਗੱਲ ਨੂੰ ਪੋਸਟਪੋਨ ਕਰਨਾ ਚਾਹੀਦਾ ਸੀਗਾ, ਹਰਿਆਣੇ ਨੂੰ ਵੀ ਇਹ ਗੱਲ ਤੋਂ ਸਮਝ ਲੈਣਾ ਚਾਹੀਦਾ ਵੀ 4 ਦਿਨ ਗੱਲ ਪਿੱਛੇ ਪਾ ਲਈਏ, ਕਿਉਂਕਿ ਦੇਸ਼ ਦੇ ਉੱਤੇ ਖਤਰੇ ਦੇ ਸਾਰੇ ਇੰਟਰਨੈਸ਼ਨਲ ਪੱਧਰ ਤੇ ਆਪਣੇ ਦੇਸ਼ ਦੇ ਉੱਤੇ ਖਤਰੇ ਦੇ ਬੱਦਲ ਨੇ।
ਹਾਂ,
ਇਸ ਕਰਕੇ ਜਿਹੜੀਆਂ ਇਹ ਆਪਸੀ ਆਪਣੀਆਂ ਲੜਾਈਆਂ ਨੇ, ਇਹਨਾਂ ਨੂੰ ਕੁਝ ਟਾਈਮ ਦੇ ਲਈ, ਕਿ 21 ਤਰੀਕ ਤੱਕ ਦਾ ਮਸਲਾ ਹੈ, 10 ਦਿਨ ਰਹਿ ਗਏ, 10 ਦਿਨ ਇਹਨੂੰ ਡੰਗ ਟਪਾਊ ਕਰ ਸਕਦੇ ਸੀਗੇ।
ਹਾਂਜੀ
ਥੋੜਾ ਬਹੁਤਾ ਪਾਣੀ ਉਹਨਾਂ ਨੂੰ ਮਿਲ ਰਿਹਾ, ਕੋਈ ਉਹ ਪਾਣੀ ਕੰਨੀ ਉਹ ਧਿਆਏ ਨਹੀਂ ਮਰ ਰਹੇ। ਮਤਲਬ ਜਿਹੜਾ ਇਹ ਹੈਗਾ ਡੈਮ ਦਾ ਜਿਹੜਾ ਬੋਰਡ ਹੈ, ਇਹਨਾਂ ਨੂੰ ਵੀ ਚਾਹੀਦਾ ਵੀ ਅਸੀਂ ਇਹੀ ਜਿਹੀ ਕੋਈ ਹਰਕਤ ਨਾ ਕਰੀਏ ਜਿਹਦੇ ਨਾਲ punjab ਦੇ ਵਿੱਚ ਰੋਸ ਫੈਲੇ, ਸਰਕਾਰ ਦੇ ਵਿੱਚ ਰੋਸ ਫੈਲੇ, ਕਿਉਂਕਿ ਲੋਕਾਂ ਦੇ ਵਿੱਚ ਗੁੱਸਾ ਪਹਿਲਾਂ ਹੀ ਸੱਤ ਅਸਮਾਨੀ ਪਹੁੰਚਿਆ ਖੜਾ। ਇਸ ਕਰਕੇ ਪਾਕਿਸਤਾਨ ਦਾ ਗੁੱਸਾ ਕਿਸੇ ਇੱਥੇ ਕਾਸੇ ਦੇ ਉੱਤੇ ਨਾ ਉਤਰ ਜੇ, ਇਸ ਕਰਕੇ ਮਾਹੌਲ ਨੂੰ ਥੋੜਾ ਜਿਹਾ ਸ਼ਾਂਤੀਪੂਰਵਕ ਰੱਖਣਾ ਚਾਹੀਦਾ।
ਜੀ ਜੀ
ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ punjab ਸਰਕਾਰ ਨੂੰ, ਖਾਸ ਕਰਕੇ ਮਾਨ ਸਾਹਿਬ ਸਿਆਣੇ ਨੇ, ਵੀ ਇਸ ਗੱਲ ਨੂੰ ਥੋੜਾ ਜਿਹਾ ਸ਼ਾਂਤੀਪੂਰਵਕ ਹੀ ਨਜਿੱਠਿਆ ਜਾਵੇ। ਇਸ ਗੱਲ ਨੂੰ ਜ਼ਿਆਦਾ ਤੂਲ ਦੇ ਕੇ, ਇਸ ਗੱਲ ਨੂੰ ਮਤਲਬ ਗਰਮ ਮਾਹੌਲ ਬਣਾ ਕੇ ਨਾ ਨਜਿੱਠਿਆ ਜਾਵੇ।
ਜੀ, ਇਹੀ ਗੱਲ ਸਾਹਮਣੇ ਆ ਰਹੀ ਹੈ। ਮੈਂ ਤੁਹਾਨੂੰ ਦੱਸਦਾ, ਭਗਵੰਤ ਮਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਨੰਗਲ ਡੈਮ ਤੇ ਬੈਠਾ ਕਿ ਮੈਂ punjab ਦੀ ਸਿਕਿਉਰਿਟੀ ਵੱਲ ਦੇਖਾਂ, ਕਿਉਂਕਿ ਹਾਲਾਤ ਅਜਿਹੇ ਬਣੇ ਹੋਏ ਨੇ, ਮੈਨੂੰ ਸਾਰੇ ਪਾਸੇ ਨਿਗਾਹ ਰੱਖਣੀ ਪੈ ਰਹੀ ਹੈ ਕਿ ਮੈਂ ਇਕੱਲਾ ਨੰਗਲ ਨਹੀਂ ਦੇਖ ਸਕਦਾ। ਉਹਨਾਂ ਨੇ ਧੰਨਵਾਦ ਕੀਤਾ ਹੈ ਆਪ ਪਾਰਟੀ ਦੇ ਵਰਕਰਾਂ ਦਾ।
ਹਾਂਜੀ, ਉਹਨਾਂ ਨੂੰ ਦੇਖੋ ਇਹ ਵੀ ਹੈ ਨਾ, ਜੇ ਉਹਨਾਂ ਨੂੰ ਇੱਧਰ ਵੀ ਧਿਆਨ ਦੇਣਾ ਪੈਂਦਾ, ਕਿਉਂਕਿ ਬਾਰਡਰ ਦੇ ਉੱਤੇ ਸਰਕਾਰ ਫਿਰਦੀ ਹੈ ਜੀ।
ਜੀ।
ਬਾਰਡਰ ਦੇ ਉੱਤੇ punjab ਸਰਕਾਰ ਗਰਾਊਂਡ ਜ਼ੀਰੋ ਦੇ ਉੱਤੇ ਫਿਰਦੀ ਹੈ, ਲੋਕਾਂ ਦੀਆਂ ਦੁੱਖ ਤਕਲੀਫਾਂ ਪੁੱਛਦੀ, ਲੋਕਾਂ ਨੂੰ ਕੋਈ ਤੰਗ ਕਰਦਾ, ਲੋਕਾਂ ਨੂੰ ਕੋਈ ਚੀਜ਼ ਮਹਿੰਗੀ ਵੇਚਦਾ ਜਾਂ ਕੋਈ ਚੀਜ਼ ਦੀ ਸ਼ਾਰਟ ਪਾਈ ਜਾਂਦਾ, ਮਤਲਬ ਇਹਨਾਂ ਚੀਜ਼ਾਂ ਦੇ ਉੱਤੇ punjab ਸਰਕਾਰ ਨੇ ਪੂਰੀ ਬਾਜ ਅੱਖ ਰੱਖੀ ਹੋਈ ਹੈ। ਜੇ ਵੀ ਕੋਈ ਇਸ ਤਰ੍ਹਾਂ ਦੀ ਗੱਲ ਦਾ ਦੋਸ਼ੀ ਪਾਇਆ ਜਾਂਦਾ, ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ ਤੇ ਉਹਦੀ ਛਿੱਤਰ ਪਰੇਡ ਵੀ ਚੰਗੀ ਕੀਤੀ ਜਾਊਗੀ। ਇਸ ਕਰਕੇ ਸਰਕਾਰ ਨੂੰ ਥੋੜਾ ਜਿਹਾ ਸਹਿਯੋਗ ਦੇਣ ਦਾ ਫਰਜ਼ ਬਣਦਾ। ਆਪਾਂ ਸਾਰੇ ਰਲ ਮਿਲ ਕੇ ਸੰਕਟ ਸਮੇਂ ਨੂੰ ਨਾ ਆਪਾਂ ਕੱਢੀਏ, ਉਦੋਂ ਬਾਅਦ ਫਿਰ ਜੇ ਕੋਈ ਆਪਣੇ ਬੈਰ ਆਪਸੀ ਮਤਭੇਦ ਨੇ ਉਹ ਫਿਰ ਬਾਅਦ ਚ ਨਜਿੱਠਾਂਗੇ।
ਡਾਕਟਰ ਸਾਹਿਬ, ਸ਼ੋਰ ਆ ਗਈ ਹੈ, ਖਬਰ ਆ ਗਈ ਹੈ ਮੇਰੇ ਕੋਲ, ਇਮਰਾਨ ਖਾਨ ਦੀ ਮੌਤ ਹੋਈ ਹੈ, ਜਨਰਲ ਨੇ ਉਹਦਾ ਕਤਲ ਕਰਵਾ ਦਿੱਤਾ ਜੇਲ੍ਹ ਦੇ ਅੰਦਰ ਹੀ, ਔਰ ਕੁਝ ਸਮੇਂ ਤੱਕ ਉਹਦੀ ਪ੍ਰੈਸ ਕਾਨਫਰੰਸ ਕਰ ਰਹੇ ਨੇ ਵਿਦੇਸ਼ ਮੰਤਰਾਲੇ ਪਾਕਿਸਤਾਨ ਦੇ।
ਦੇਖੋ ਜੀ, ਫਿਰ ਜੋ ਵੀ ਹੋਇਆ ਇਹ ਬਹੁਤ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਇੱਕ ਇਨਸਾਨ ਦਾ ਮਾਰਿਆ ਜਾਣਾ, ਮਤਲਬ ਇਸ ਦਾ ਜਹਾਨ ਤੋਂ ਤੁਰ ਜਾਣਾ ਬਹੁਤ ਮਾੜੀ ਗੱਲ ਹੈ। ਦੇਸ਼ ਦਾ ਉਹ ਫਿਰ ਵੀ ਸਾਬਕਾ ਪ੍ਰਧਾਨ ਮੰਤਰੀ ਸੀਗਾ, ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨਹੀਂ ਕਰਨਾ, ਕਿਉਂਕਿ ਉਹਦੀ ਜਿਹੜੀ ਪਾਰਟੀ ਹੈ ਉਹ ਮਤਲਬ ਲੋਕ ਵਿਰੋਧੀ ਪਾਰਟੀ ਨਹੀਂ ਹੈ, ਉਹ ਇਮਰਾਨ ਖਾਨ ਦੀ ਪਾਰਟੀ ਹੈ ਜਿਹੜੀ, ਚਾਹੇ ਉਹ ਅੰਦਰ ਬੈਠਾ ਹੈਗਾ, ਜਿਹੜੀ ਉਹਦੀ ਪਾਰਟੀ ਹੈ ਲੋਕਾਂ ਦੀ ਵਧੀਆ ਨੁਮਾਇੰਦਗੀ ਕਰ ਰਹੀ ਹੈ।
ਜੀ ਜੀ ਜੀ
ਇਸ ਕਰਕੇ ਇਸ ਗੱਲ ਤੋਂ ਮਤਲਬ ਉਹ ਤਰਾਹਤ ਸੀਗੇ, ਹੋ ਸਕਦਾ ਉਹਨਾਂ ਨੇ ਇਹ ਘਟਨਾ ਨੂੰ ਅੰਜਾਮ ਦੇ ਦਿੱਤਾ ਹੋਵੇ।
ਡਾਕਟਰ ਸਾਹਿਬ, ਇੱਕ ਐਜ਼ ਏ ਲੀਡਰ ਤੋਂ ਇਲਾਵਾ ਪਹਿਲਾ ਕਪਤਾਨ ਸੀ ਕ੍ਰਿਕਟ ਦਾ ਜਿਹੜਾ ਵਰਲਡ ਕੱਪ ਪਾਕਿਸਤਾਨ ਦੀ ਝੋਲੀ ਲੈ ਕੇ ਆਇਆ ਸੀ। ਦੇਖੋ,
ਹਾਂਜੀ, ਕ੍ਰਿਕਟ ਦਾ ਦੇਖੋ ਆਪਣਾ ਜਿਹੜਾ ਆਪਣਾ ਕੋਰੀਡੋਰ ਖੋਲਣ ਦਾ ਹੀਰੋ ਉਹ ਵੀ ਇਹੀ ਸੀਗਾ, ਇਮਰਾਨ ਖਾਨ ਤੇ ਨਵਜੋਤ ਸਿੰਘ ਸਿੱਧੂ ਆਪਣੇ ਕੋਰੀਡੋਰ ਖੋਲਣ ਦੇ ਇਹ ਦੋਨੇ ਇਹ ਹੀਰੋ ਸੀਗੇ।
ਹਾਂ
ਲੋਕ ਚਾਹੇ ਕੋਈ ਕੁਛ ਕਹੀ ਜਾਵੇ, ਮਤਲਬ ਜੋ ਵੀ ਜੇ ਇਹ ਗੱਲ ਸੱਚੀ, ਮੈਂ ਤਾਂ ਇਹ ਅਰਦਾਸ ਕਰਦਾ ਵੀ ਇਹ ਗੱਲ ਝੂਠੀ ਹੋਵੇ, ਵੀ ਇਮਰਾਨ ਖਾਨ ਦਾ ਬਾਲ ਵਿੰਗਾ ਨਾ ਹੋਵੇ। ਜੇ ਚਲੋ ਇਹੀ ਜਿਹੀ ਕੋਈ ਘਟਨਾ ਵਾਪਰ ਗਈ ਤਾਂ ਫਿਰ ਆਪਾਂ ਪਰਮਾਤਮਾ ਅੱਗੇ ਇਹ ਅਰਦਾਸ ਹੀ ਕਰ ਸਕਦੇ ਹਾਂ ਵੀ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ।
ਨਹੀਂ, ਮੇਰੇ ਕੋਲ ਪੂਰੀ ਖਬਰ ਆ ਗਈ ਹੈ ਜੀ ਵੀ ਇਮਰਾਨ ਖਾਨ ਦੀ ਮੌਤ ਹੋ ਚੁੱਕੀ ਹੈ, ਕਿਸੇ ਜਰਨਲ ਨੇ ਉਸਦੀ ਹੱਤਿਆ ਕਰਵਾਈ ਹੈ ਜੇਲ੍ਹ ਦੇ ਅੰਦਰ।
ਦੇਖੋ ਜੀ, ਬਹੁਤ ਮਾੜੀ ਗੱਲ ਹੈ। ਮਤਲਬ ਕੀ ਹੈ ਨਾ, ਜੇਲ੍ਹਾਂ ਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ, ਜਿਹੜੇ ਤਕੜੇ ਵਿਰੋਧੀ ਹੁੰਦੇ ਨੇ ਉਹ ਹਰ ਇੱਕ ਥਾਂ ਦੀਆਂ ਜੇਲ੍ਹਾਂ 'ਚ, ਹਿੰਦੁਸਤਾਨ ਦੀਆਂ ਜੇਲ੍ਹਾਂ 'ਚ ਵੀ, ਪਾਕਿਸਤਾਨ ਦੀਆਂ ਜੇਲ੍ਹਾਂ 'ਚ ਵੀ, ਕਿਤੇ ਵੀ ਜੇਲ੍ਹ ਆ ਉਹਦੇ ਵਿੱਚ ਜਿਹੜੇ ਸਰਮਾਏਦਾਰ ਲੋਕ ਹੁੰਦੇ ਨੇ ਉਹ ਪੈਸੇ ਦੇ ਬਲ ਤੇ ਜਾਂ ਬਾਹੂਬਲੀ ਹੁੰਦੇ ਨੇ ਆਪਦੇ ਬਲ ਦੇ ਉੱਤੇ, ਜਿਹੜੇ ਵੀ ਉੱਥੇ ਨਰਮ ਦੁਸ਼ਮਣ ਹੁੰਦੇ ਨੇ ਉਹਨਾਂ ਦਾ ਉਹ ਇਸ ਤਰ੍ਹਾਂ ਦਾ ਸ਼ੋਸ਼ਣ, ਇਸ ਤਰ੍ਹਾਂ ਦੇ ਕੁੱਟਮਾਰ, ਇਸ ਤਰ੍ਹਾਂ ਦੀ ਮਾਰ ਮਰਾਈ ਕਰਵਾਉਂਦੇ ਰਹਿੰਦੇ ਨੇ। ਇਸ ਕਰਕੇ ਜੇਲ੍ਹਾਂ ਨੂੰ ਖਾਲੀ ਕਰਨ ਦਾ ਵੀ ਕੋਈ ਮਤਲਬ ਪਲਾਨ ਹੋਣਾ ਚਾਹੀਦਾ ਹੈ। ਜੇਲ੍ਹਾਂ ਖਾਲੀ ਹੋਣ, ਜੋ ਕੋਈ ਵੱਡਾ ਦੋਸ਼ੀ ਆ ਉਹੀ ਅੰਦਰ ਜਾਵੇ, ਹਰ ਇੱਕ ਨੂੰ ਮਤਲਬ ਜੇਲ੍ਹ ਦੇ ਵਿੱਚ ਨਾ ਰੱਖਿਆ ਜਾਵੇ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਇੱਧਰਲੇ ਪਾਸੇ ਜ਼ਰੂਰ ਧਿਆਨ ਦਿੱਤਾ ਜਾਵੇ, ਕਿਉਂਕਿ ਕੈਦੀ ਵੀ ਦੇਸ਼ ਦੇ ਹੀ ਇੱਕ ਨਾਗਰਿਕ ਹੁੰਦੇ ਨੇ।
ਹਾਂ, ਤੁਹਾਨੂੰ ਚਲੋ ਮੈਂ ਪਾਕਿਸਤਾਨ ਦੇ ਮੁੱਦੇ ਤੇ ਵਾਪਸ ਆਨਾ। ਠੀਕ ਹੈ, ਜੋ ਹੋਇਆ ਉਹ ਸਹੀ ਹੋਇਆ, ਕਿਉਂਕਿ ਉਹਦੇ ਵਿੱਚ ਨੁਕਸਾਨ ਪਾਕਿਸਤਾਨ ਦਾ ਹੀ ਸੀ ਤੇ ਸਾਡਾ ਵੀ ਸੀ, ਅਸੀਂ ਇਹ ਨਹੀਂ ਕਹਿੰਦੇ, ਪਰ ਜ਼ਿਆਦਾ ਦਾ ਨੁਕਸਾਨ ਡਾਕਟਰ ਸਾਹਿਬ ਮੰਨਦੇ ਹੋ ਕਿ ਪਾਕਿਸਤਾਨ ਦਾ ਹੋਣਾ ਸੀ, ਕਿਉਂਕਿ ਪਾਕਿਸਤਾਨ ਦਾ ਰਕਬਾ ਸਾਡੇ ਕੋਲ ਜ਼ਿਆਦਾ ਨਹੀਂ ਹੈ, ਸਾਡੀ ਫੌਜ ਵੀ ਤਕੜੀ ਹੈ, ਸਾਡੀ ਫੌਜ ਨੇ ਇੱਕ ਵਧੀਆ ਡਿਸੀਜ਼ਨ ਦਿੱਤਾ, ਸਾਰੇ ਹਮਲੇ ਉਹਦੇ ਨਾਕਾਮ ਹੋਏ, ਉਹਨਾਂ ਨੂੰ ਆਪਣੀ ਹਾਰ ਮੰਨਣੀ ਪਈ ਹੈ ਇੱਕ ਤਰ੍ਹਾਂ ਦੇਖਿਆ ਜੇ। ਤੁਹਾਨੂੰ ਇਹ ਲੱਗਦਾ ਨਹੀਂ ਵੀ ਜਿਹੜੇ ਹੋਰ ਦੇਸ਼ ਨੇ ਭਾਰਤ ਨਾਲ ਐਵੇਂ ਥੋੜਾ ਬਹੁਤਾ ਰੱਖਦੇ ਨੇ, ਉਹਨਾਂ ਨੂੰ ਵੀ ਇਹ ਸਬਕ ਮਿਲਿਆ ਹੋਵੇਗਾ?
ਹਾਂਜੀ, ਸਬਕ ਤਾਂ ਉਹਨਾਂ ਕੋਲ ਹੈਗਾ, ਉਹਨਾਂ ਨੂੰ ਪਤਾ ਹੈ। ਗੱਲ ਕਰ ਭਾਰਤ ਦਾ ਇੱਕ ਖੂਬਸੂਰਤ ਗਹਿਣਾ ਜੀ, ਇਹ ਧੱਕਾ ਨਹੀਂ ਕਰਦਾ ਕਿਸੇ ਨਾਲ, ਇਹ ਪਬਲਿਕ ਦੇ ਉੱਤੇ ਨਿਹੱਥਾ ਜ਼ੁਲਮ ਨਹੀਂ ਕਰਦਾ ਹੈ।
ਜੀ ਜੀ
ਇਹ ਨਹੀਂ ਹੈ ਵੀ ਵਿਦੇਸ਼ ਬਾਹਰਲਾ ਦੇਸ਼ ਹੈ, ਇਹ ਛੋਟਾ, ਇਹਨੂੰ ਦੱਬ ਲਈਏ, ਇਹਨੂੰ ਕੁੱਟ ਲਈਏ, ਇਹਦਾ ਖੋਹ ਲਈਏ, ਇਹਦਾ ਕੁਛ ਚੱਕ ਕੇ ਲੈ ਜਾਈਏ। ਇਹ ਆਪਣੇ ਹਿੰਦੁਸਤਾਨ ਦੀ ਪਹਿਲਾਂ ਤੋਂ ਪਾਲਿਸੀ ਨਹੀਂ ਹੈਗੀ। ਇਸ ਕਰਕੇ ਜਿਹੜੇ ਛੋਟੇ ਦੇਸ਼ ਨੇ ਉਹ ਮਤਲਬ ਮਾੜਾ ਮੋਟਾ ਇਸ ਲੋਟ ਕਰੀ ਜਾਂਦੇ ਨੇ, ਪਰ ਉਹਨਾਂ ਨੂੰ ਸਾਰਾ ਪਤਾ ਹੈਗਾ। ਇਹ ਪਾਕਿਸਤਾਨ ਹੋਇਆ, ਬੰਗਲਾ ਹੋਇਆ, ਲੰਕਾ ਹੋਈ, ਨੇਪਾਲ, ਭੂਟਾਨ ਹੋਏ, ਇਹ ਸਾਰੇ ਮਤਲਬ ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੀਆਂ ਕਰਦੇ ਰਹਿੰਦੇ ਨੇ ਮਾੜੀਆਂ ਮੋਟੀਆਂ, ਜਿਹਦੇ ਨਾਲ ਹਿੰਦੁਸਤਾਨ ਤੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪਰਮਾਤਮਾ ਦਾ ਸਾਥ ਜਿਹੜਾ ਹਿੰਦੁਸਤਾਨ ਦੇ ਨਾਲ ਹੈ, ਇਸ ਕਰਕੇ ਹਿੰਦੁਸਤਾਨ ਹਰ ਟਾਈਮ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ।
ਕਿਉਂਕਿ ਚਾਈਨਾ ਵੀ ਥੋੜਾ ਕੁਝ ਸਮੇਂ ਪਹਿਲਾਂ ਉਛਲ ਰਿਹਾ ਸੀ ਕਰੋਨਾ ਤੋਂ ਲੈ ਕੇ ਮਸਲੇ ਨੂੰ, ਜਦੋਂ ਭਾਰਤ ਨੇ ਤੇ ਹੋਰ ਦੇਸ਼ਾਂ ਦੀ ਪੋਲ ਖੋਲੀ। ਹੁਣ ਚਾਈਨਾ ਨੂੰ ਵੀ ਪਤਾ ਲੱਗ ਗਿਆ ਹੋਣਾ ਵੀ ਮਹਾਸ਼ਕਤੀਆਂ ਦੇ ਨਾਲ ਮਹਾਸ਼ਕਤੀਆਂ ਭਾਰਤ ਨਾਲ ਖੜੀਆਂ ਹੋਈਆਂ ਨੇ, ਹੁਣ ਚਾਈਨਾ ਵੀ ਹੱਥ ਪਾਉਂਦੇ ਹੋਏ ਸੋਚੇਗਾ।
ਹਾਂਜੀ, ਚਾਈਨਾ ਨੂੰ ਪਤਾ ਹੈਗਾ, ਰਸ਼ੀਆ ਬਲੋਕ ਤਾਂ ਆਪਣਾ ਪਹਿਲਾਂ ਤੋਂ ਹੀ, ਅੱਜ ਤੋਂ ਨਹੀਂ, ਇਹਦਾ 70 ਸਾਲ ਦਾ ਸਮਝੌਤਾ ਹੀ ਹੋਇਆ ਹੋਇਆ ਸੀ ਮੈਡਮ ਇੰਦਰਾ ਗਾਂਧੀ ਵੇਲੇ।
ਜੀ
ਗੱਲ ਕਰ ਬਾਅਦ ਦੇ ਵਿੱਚ ਥੋੜਾ ਜਿਹਾ ਕਈ ਵਾਰੀ ਮਨ ਮੁਟਾਵ ਹੋ ਜਾਂਦੇ ਨੇ ਉਧਰ ਉਧਰ ਹੀ ਗੱਲ ਕਰ, ਉਹ ਤਾਂ ਫਿਰ ਵੀ ਆਪਣਾ ਸਾਥ ਦਿੰਦਾ ਹੈਗਾ, ਕਿਉਂਕਿ ਜੇ ਕੋਈ ਵੀ ਚੀਜ਼ ਦੀ ਉਹਨੂੰ ਜ਼ਰੂਰਤ ਹੁੰਦੀ ਹੈ ਜਾਂ ਆਪਣੇ ਵਾਲਿਆਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ ਉਧਰ ਉਧਰ ਹੀ ਦਿੱਤੀ ਜਾਂਦੀ ਹੈ। ਬਦਕਿਸਮਤੀ ਇਹ ਹੈ ਵੀ ਇੱਕ ਵਾਰੀ ਉਹਦੇ ਤੇ ਵੀ ਸੰਕਟ ਦੇ ਬੱਦਲ ਆ ਗਏ ਸੀਗੇ, ਉਦੋਂ ਹਿੰਦੁਸਤਾਨ ਨੇ ਉਹਦਾ ਸਾਥ ਦਿੱਤਾ, ਉਹਦੇ ਵੀ ਇੱਕ ਦੋ ਟੁਕੜੇ ਹੋਏ ਸੀਗੇ, ਇਸ ਕਰਕੇ ਮਤਲਬ ਉਹ ਥੋੜਾ ਜਿਹਾ ਕਮਜ਼ੋਰ ਹੋ ਗਿਆ ਸੀਗਾ। ਉਦੋਂ ਜਿਹੜੇ ਹੋਰ ਉਹਦੇ ਵਿਰੋਧੀ ਨੇ, ਰਸ਼ੀਆ ਦੇ ਵਿਰੋਧੀ ਨੇ ਜਿਹੜੇ, ਉਹ ਰਸ਼ੀਆ ਨੂੰ ਖਤਮ ਸਮਝਣ ਲੱਗ ਗਏ ਸੀ। ਗੱਲ ਕਰ ਹੁਣ ਫੇਰ ਮਤਲਬ ਇਹਨਾਂ ਨੂੰ ਪਤਾ ਲੱਗ ਗਿਆ ਵੀ ਹਿੰਦੁਸਤਾਨ ਤੇ ਰਸ਼ੀਆ ਇੱਕ ਸੁਪਰੀਮ ਪਾਵਰ ਬਣ ਗਏ ਨੇ, ਇਸ ਕਰਕੇ ਹੁਣ ਇਹਨਾਂ ਦੀ ਹਵਾ ਵੱਲ ਕੋਈ ਝਾਕ ਨਹੀਂ ਸਕਦਾ।
ਜੀ। ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਇਹ ਵਧੀਆ ਅਪਡੇਟ ਦਿੱਤੀ, ਇਹ ਦੇਸ਼ ਦੇ ਲੋਕਾਂ ਲਈ ਖੁਸ਼ਖਬਰੀ ਹੈ, ਖਾਸ ਕਰ ਪੰਜਾਬ ਦੇ ਲੋਕਾਂ ਲਈ, ਕਿ ਪਾਕਿਸਤਾਨ ਆਖਿਰ ਪਿੱਛੇ ਹਟ ਗਿਆ, ਉਹਨੇ ਭਾਰਤ ਦੀ ਸ਼ਰਤਾਂ ਮੰਨੀਆਂ, ਤੇ ਤੁਸੀਂ ਪੂਰੀ ਅਪਡੇਟ ਸਾਨੂੰ ਦਿੱਤੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸਹਿਯੋਗੀ ਰਜਿੰਦਰ ਜੀ, ਸਾਡੇ ਨਾਲ ਅਕਸਰ ਲਾਈਵ ਜੁੜਦੇ ਨੇ। ਇਹਨਾਂ ਨੇ ਬਹੁਤ ਇੱਕ ਵੱਡੀ ਅਪਡੇਟ ਦਿੱਤੀ ਹੈ ਕਿ ਅੱਜ ਤੁਹਾਨੂੰ ਦੱਸ ਦਿੰਦੇ ਮੀਟਿੰਗ ਹੋਈ ਤਿੰਨਾਂ ਫੌਜਾਂ ਦੀ, ਉਹਦੇ ਵਿੱਚ ਜਿਹੜਾ ਸਾਰਾ ਤਿਆਰ ਕੀਤੇ ਗਏ ਕਾਗਜ਼ ਪੱਤਰ, ਤਾਂ ਉਹਦੇ ਵਿੱਚ ਪਾਕਿਸਤਾਨ ਦੇ ਅਧਿਕਾਰੀ ਸਾਈਨ ਕੀਤੇ ਨੇ ਔਰ ਪਾਕਿਸਤਾਨ ਨੇ ਸ਼ਰਤਾਂ ਭਾਰਤ ਦੀਆਂ ਮੰਨ ਲਈਆਂ ਨੇ ਵੀ ਅਸੀਂ ਇਸ ਤਰ੍ਹਾਂ ਨਹੀਂ ਕਰਾਂਗੇ। ਹੁਣ ਦੇਖਣਾ ਇਹ ਹੈ ਕਿ ਇਹ ਸ਼ਰਤਾਂ ਮੰਨਣ ਤੋਂ ਬਾਅਦ, ਹਾਲਾਂਕਿ ਇੱਕ ਪਾਕਿਸਤਾਨ ਦੇ ਫੌਜੀ ਅਫਸਰ ਦਾ ਬਿਆਨ ਵੀ ਆ ਗਿਆ PTI channel ਤੇ ਪਾਕਿਸਤਾਨ ਤੇ ਕਿ ਅਸੀਂ ਲੋਕ ਨਹੀਂ ਮਾਰਨਾ ਚਾਹੁੰਦੇ, ਨਾ ਉਹਨਾਂ ਦੇ ਨਾ ਆਪਣੇ ਮਰਾਉਣਾ ਚਾਹੁੰਦੇ ਹਾਂ। ਉਹਨਾਂ ਨੇ ਮੰਨਿਆ ਵੀ ਭਾਰਤ ਬਹੁਤ ਵੱਡੀ ਸ਼ਕਤੀ ਹੈ, ਅਸੀਂ ਨਹੀਂ ਚਾਹੁੰਦੇ ਜੰਗ, ਤਾਂ ਇਸ ਕਰਕੇ ਅਸੀਂ ਪਿੱਛੇ ਹਟ ਰਹੇ ਹਾਂ। ਦੋਸਤੋ, ਹੁਣ ਦੇਖਣਾ ਇਹ ਹੈ ਕਿ ਪਾਕਿਸਤਾਨ ਨੇ ਵਾਅਦਾ ਕੱਲ੍ਹ ਵੀ ਕੀਤਾ ਸੀ, ਪਰ 3 ਘੰਟਿਆਂ ਮੁੱਕਰ ਗਿਆ ਸੀ, ਦਗਾਬਾਜ਼ੀ ਕਰ ਗਿਆ ਸੀ। ਹੁਣ ਕੀ ਇਹ ਸ਼ਰਤਾਂ ਜਿਹੜੀਆਂ ਮੰਨੀਆਂ ਗਈਆਂ ਨੇ, ਹਾਲਾਂਕਿ ਇਹ ਸ਼ਰਤਾਂ G7 ਦੇਸ਼ਾਂ ਵੱਲੋਂ ਮਨਾਈਆਂ ਗਈਆਂ ਨੇ, ਇਹਦੇ ਬਹੁਤ ਕੋਈ ਲਿਖਤ ਪੜਤ ਹੋਈ ਹੈ, ਕੋਈ ਜਲਦੀ ਨਹੀਂ ਹੈ ਕਿ ਪਾਕਿਸਤਾਨ ਕੋਈ ਅਜਿਹਾ ਕਦਮ ਅਗਲਾ ਗਲਤ ਚੱਕੇਗਾ। ਜੋ ਵੀ ਇਸ ਖਬਰ ਦੀ ਅਗਲੀ ਅਪਡੇਟ ਹੋਏਗੀ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗੇ aone punjabi tv ਤੇ। ਪਰ ਫਿਲਹਾਲ ਲਈ ਸਾਰੇ ਦੇਸ਼ ਵਾਸੀਆਂ ਦੀ ਖੁਸ਼ਖਬਰੀ ਹੈ ਕਿ ਪਾਕਿਸਤਾਨ ਨੇ ਭਾਰਤ ਦੀਆਂ ਸ਼ਰਤਾਂ ਮੰਨ ਲਈਆਂ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀ, ਤੁਹਾਨੂੰ ਜਲਦੀ ਮਿਲਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਫਿਲਹਾਲ ਦੋਸਤੋ ਮੈਨੂੰ ਦਿਓ ਇਜਾਜ਼ਤ, ਧੰਨਵਾਦ।